ਕਿਤੇ ਹੋਰ ਗੱਲ ਕਰਦਾ ਸੀਗਾ ਉਹ।
ਕਿਤੇ ਹੋਰ ਗੱਲਬਾਤ ਕਰਦਾ ਸੀਗਾ।
ਕਿਤੇ ਹੋਰ ਗੱਲ ਕਰਦਾ ਸੀ। ਹਾਂਜੀ।
ਉਹ ਇਹ ਵਿਆਹ ਤੋਂ 3 ਕੁ ਮਹੀਨੇ ਬਾਅਦ ਹੀ ਪਤਾ ਲੱਗ ਗਿਆ ਸੀ।
ਇਹ ਤੁਹਾਨੂੰ ਕਦੋਂ ਪਤਾ ਲੱਗਿਆ? ਵਿਆਹ ਤੋਂ?
ਇਹਦੀ ਸੱਸ ਵੀ ਇਹਨੂੰ ਦੱਸਦੀ ਰਹੀ ਹੈ ਜੀ।
ਅੱਛਾ, ਵਿਆਹ ਤੋਂ 3 ਕੁ ਮਹੀਨੇ ਬਾਅਦ ਪਤਾ ਲੱਗਿਆ ਸੀ।
ਉਹ ਮੈਨੂੰ ਆਪ ਦੱਸਦੀ ਰਹੀ ਆ।
ਫਿਰ ਉਹਨੂੰ ਤੁਸੀਂ ਪੁੱਛਿਆ ਨਹੀਂਗਾ ਵੀ ਤੁਸੀਂ ਵਿਆਹ ਕਿਉਂ ਕਰਾਇਆ?
ਕਿਹਾ ਸੀ, ਕਹਿੰਦੀ ਸਾਨੂੰ ਤਾਂ ਐਂ ਸੀਗਾ ਵੀ ਸੁਧਰ ਜੂਗਾ ਕਹਿੰਦੀ।
ਅੱਛਾ, ਕਹਿੰਦੀ ਸੁਧਰ ਜੂਗਾ।
ਹੂੰ।
ਠੀਕ ਹੈ। ਮਤਲਬ ਉਹਦਾ ਕਿਤੇ ਹੋਰ ਰਿਲੇਸ਼ਨ ਸੀ, ਨਹੀਂ ਆਇਆ ਸੰਬੰਧ ਨਹੀਂ ਕਿਸੇ ਹੋਰ ਨਾਲ?
ਉਹ ਮੈਂ ਫੋਨ ਤੇ ਚੈਟ ਦੇਖੀ ਸੀ ਉਹਦੀ।
ਫੋਨ ਤੇ ਤੁਸੀਂ ਚੈਟ ਦੇਖੀ, ਚੈਟ ਦੇਖ ਕੇ ਤੁਹਾਨੂੰ ਪਤਾ ਲੱਗਿਆ।
ਹੂੰ।
ਪਤਾ ਲੱਗਿਆ ਕੁੜੀ ਕਿੱਥੇ ਦੀ ਹੈ ਕੋਈ?
ਕੁੜੀ ਮਲੇਰਕੋਟਲੇ ਦੀ ਸੀ।
ਫਰੀਦਕੋਟ ਦੀ ਕੁੜੀ ਹੈ।
ਪ੍ਰੂਫ ਵੀ ਨਾਲ ਹੀ ਲੈ ਗਏ ਸਾਰੇ ਆਪਦੇ।
ਸਾਰੇ ਪ੍ਰੂਫ ਆਪ ਚੱਕ ਕੇ ਨਾਲ ਹੀ ਲੱਗਿਆ।
ਹੂੰ।
ਮਤਲਬ ਫਿਰ ਤਾਂ ਭੱਜ ਗਿਆ। ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨਾ ਜੀ।
ਕੀ ਨਾਮ? ਉੱਚੀ ਬੋਲੋ ਮਾੜਾ ਜਿਹਾ।
ਸੋਨਾ ਜੀ।
ਸੋਨਾ। ਅੱਛਾ, ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਫਤਿਹਗੜ੍ਹ ਹੈ ਜੀ।
ਕਿੱਥੇ ਵਿਆਹੇ, ਕਿੱਥੇ ਹੋਏ ਹੋ?
ਮੈਂ ਬਰਨਾਲੇ ਵਿਆਹੀ ਸੀ।
ਬਰਨਾਲੇ ਵਿਆਹੇ ਸੀਗੇ।
ਹੂੰ।
ਕਿੰਨਾ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ?
2 ਸਾਲ ਪਹਿਲਾਂ ਵਿਆਹ ਹੋਇਆ।
2 ਸਾਲ ਦੇ ਪਹਿਲਾਂ ਵਿਆਹ ਹੋਇਆ ਸੀਗਾ।
ਹੂੰ।
ਤੇ ਤੁਸੀਂ ਦੱਸਿਆ ਸੀਗਾ ਤੁਹਾਡਾ ਪਤੀ ਤੁਹਾਨੂੰ ਛੱਡ ਕੇ ਚਲਾ ਗਿਆ।
ਠੀਕ ਹੈ।
ਕਿੰਨਾ ਵਿਆਹ ਤੋਂ ਕਿੰਨੇ ਟਾਈਮ ਬਾਅਦ ਛੱਡ ਕੇ ਚਲਾ ਗਿਆ?
ਵਿਆਹ ਤੋਂ 6 ਮਹੀਨੇ ਬਾਅਦ ਹੀ ਵਗ ਗਿਆ ਸੀ।
6
6 ਮਹੀਨੇ ਬਾਅਦ ਛੱਡ ਕੇ ਚਲਾ ਗਿਆ।
ਹੂੰ।
ਹੁਣ ਤੁਹਾਡੇ ਕੋਲ ਕੋਈ ਬੱਚਾ ਹੈਗਾ?
ਹਾਂਜੀ, ਕੁੜੀ ਹੈ ਜੀ।
2 ਸਾਲ।
ਕੁੜੀ ਹੈ। ਕੀ ਗੱਲਬਾਤ ਹੋਈ, ਕਾਹਤੋਂ ਛੱਡ ਕੇ ਗਿਆ, ਦੱਸੋ ਮਾੜਾ ਜਿਹਾ ਗੱਲਬਾਤ ਸਾਰੀ ਸਾਹਮਣੇ।
ਉਹ ਕੰਮ ਤੇ ਗਿਆ ਸੀਗਾ ਜੀ ਰੋਪੜ, 6 ਮਹੀਨੇ ਬਾਅਦ ਹੀ ਮੁੜ ਕੇ ਵਾਪਸ ਹੀ ਨਹੀਂ ਆਇਆ। 2 ਸਾਲ ਹੋ ਗਏ।
ਅੱਛਾ, ਫਿਰ ਤੁਸੀਂ ਕੰਮ ਤੇ ਪਤਾ ਕੀਤਾ ਕੋਈ ਕਿੱਥੇ ਹੈ ਕਿੱਥੇ ਨਹੀਂ?
ਹਾਂਜੀ, ਸਾਰੇ ਕਿਤੇ ਪਤਾ ਕੀਤਾ ਸੀਗਾ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ। ਹੁਣ ਉਹਦਾ ਪਰਿਵਾਰ ਕੀ ਕਹਿੰਦਾ ਤੁਹਾਨੂੰ?
ਉਹ ਤਾਂ ਹੀ ਕਹਿੰਦੇ ਨੇ ਵੀ ਨਿਬੇੜੇ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਰਦੇ।
ਕਹਿੰਦੀ ਕੁੜੀ ਦਿਓ, ਕੁੜੀ ਦੇ ਦਿਓ, ਜਿੱਥੇ ਮਰਜ਼ੀ ਵਿਆਹ ਕਰ ਦਿਓ।
ਕੁੜੀ ਮੰਗਦੇ ਨੇ
ਅੱਛਾ, ਕੀ ਕਹਿੰਦੇ?
ਵੀ ਕੁੜੀ ਦੇ ਦਿਓ।
ਕੀ ਕਹਿੰਦੇ? ਕੁੜੀ ਦੇ ਦਿਓ।
ਹੂੰ।
ਠੀਕ ਹੈ। ਹਾਂਜੀ, ਤੁਸੀਂ ਕਹਿੰਦੇ ਸੀ?
ਕੁੜੀ ਮੰਗਦੀ ਹੈ ਜੀ ਉਹ। ਕੁੜੀ ਕਿਵੇਂ ਦੇ, ਇਹਦੀ ਸੱਸ ਜੀ।
ਕੌਣ ਕੌਣ ਮੰਗਦੀ ਹੈ ਕੁੜੀ? ਇਹਦੀ ਸੱਸ ਕੁੜੀ।
ਹਾਂਜੀ, ਵੀ ਕੁੜੀ ਆਪਾਂ ਕਿਵੇਂ ਦੇ ਦਈਏ ਜੀ?
ਅੱਛਾ, ਕੁੜੀ ਮੰਗਦੀ ਹੈ।
ਕਦੇ ਇਹਦੀ ਕਦੇ ਪੁੱਛ ਦੱਸ ਨਹੀਂ ਉਹਨੇ ਕਰੀ ਕਦੇ ਵੀ ਆ ਕੇ, 2 ਸਾਲ ਦੀ ਹੋ ਗਈ।
ਹੂੰ।
ਤੇ ਵੀ ਹੁਣ ਆਪਾਂ ਕੁੜੀ ਕਿਹੜੇ ਹਿਸਾਬ ਨਾਲ ਦੇ ਸਕਦੇ ਹਾਂ? ਕਹਿੰਦੀ ਜੇ ਕਿਤੇ ਵਿਆਹ ਹੋਗੇ ਮੈਂ ਤੁਹਾਡੇ ਤੇ ਹੁਣ ਕੇਸ ਕਰੂੰਗੀ, ਤੁਸੀਂ ਹੁਣ ਮੈਂ ਵਿਆਹ ਹੋਣ ਨਹੀਂ ਦਿੰਦੀ।
ਅੱਛਾ, ਕਿੰਨਾ ਟਾਈਮ, ਮਤਲਬ ਜੇ ਆਪਾਂ ਇਹਦੀ ਮਤਲਬ ਅਸਲ ਗੱਲ ਕੀ ਸੀ, ਕੋਈ ਤੁਹਾਨੂੰ ਪਤਾ ਹੈ ਵੀ ਇਹ ਗੱਲ ਬਾਰੇ ਵੀ ਮਤਲਬ ਕਿਉਂ ਛੱਡ ਕੇ ਗਿਆ ਹੋਊਗਾ, ਕੀ ਕਾਰਨ?
ਕਹਿੰਦੀ ਉਹ ਕਹਿੰਦੀ ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕਿ ਮੈਂ ਕੰਮ ਤੇ ਜਾਣਾ ਬਸ।
ਕੀ ਕਹਿੰਦੇ?
ਕਿਤੇ ਹੋਰ ਗੱਲ ਕਰਦਾ ਸੀਗਾ ਉਹ।
ਕਿਤੇ ਹੋਰ ਗੱਲਬਾਤ ਕਰਦਾ ਸੀਗਾ।
ਕਿਤੇ ਹੋਰ ਗੱਲ ਕਰਦਾ ਸੀ। ਹਾਂਜੀ।
ਉਹ ਇਹ ਵਿਆਹ ਤੋਂ 3 ਕੁ ਮਹੀਨੇ ਬਾਅਦ ਹੀ ਪਤਾ ਲੱਗ ਗਿਆ ਸੀ।
ਇਹ ਤੁਹਾਨੂੰ ਕਦੋਂ ਪਤਾ ਲੱਗਿਆ? ਵਿਆਹ ਤੋਂ?
ਇਹਦੀ ਸੱਸ ਵੀ ਇਹਨੂੰ ਦੱਸਦੀ ਰਹੀ ਹੈ ਜੀ।
ਅੱਛਾ, ਵਿਆਹ ਤੋਂ 3 ਕੁ ਮਹੀਨੇ ਬਾਅਦ ਪਤਾ ਲੱਗਿਆ ਸੀ।
ਉਹ ਮੈਨੂੰ ਆਪ ਦੱਸਦੀ ਰਹੀ ਆ।
ਫਿਰ ਉਹਨੂੰ ਤੁਸੀਂ ਪੁੱਛਿਆ ਨਹੀਂਗਾ ਵੀ ਤੁਸੀਂ ਵਿਆਹ ਕਿਉਂ ਕਰਾਇਆ?
ਕਿਹਾ ਸੀ, ਕਹਿੰਦੀ ਸਾਨੂੰ ਤਾਂ ਐਂ ਸੀਗਾ ਵੀ ਸੁਧਰ ਜੂਗਾ ਕਹਿੰਦੀ।
ਅੱਛਾ, ਕਹਿੰਦੀ ਸੁਧਰ ਜੂਗਾ।
ਹੂੰ।
ਠੀਕ ਹੈ। ਮਤਲਬ ਉਹਦਾ ਕਿਤੇ ਹੋਰ ਰਿਲੇਸ਼ਨ ਸੀਗਾ, ਇਸ ਕਰਕੇ
ਹਾਂਜੀ, ਤਾਂ ਕਰਕੇ ਛੱਡਿਆ ਕੇ ਚਲੇ ਗਏ
ਹਾਂਜੀ।
ਤਾਂ ਕਰਕੇ ਛੱਡ ਕੇ ਚਲਾ ਗਿਆ।
ਜੀ। ਹਾਂਜੀ।
ਤਾਂ ਪਰਿਵਾਰ ਕੀ ਚਾਹੁੰਦਾ ਹੈਗਾ ਤੇ ਉਹ ਪਰਿਵਾਰ ਕੀ ਚਾਹੁੰਦਾ ਹੈ?
ਨਾ ਆਪਾਂ ਤਾਂ ਨਾ ਆਪਾਂ ਤਾਂ ਕੋਈ ਕੁੜੀ ਦਿੰਦੀ ਨਹੀਂ। ਉਹ ਕਹਿੰਦੀ ਮੈਂ ਕੁੜੀ ਦੇ ਲਊਂਗੀ ਤੇ ਕਹਿੰਦੀ ਮੈਂ ਵਿਆਹ ਨਹੀਂ ਹੋਣ ਦਿੰਦੀ। ਜੇ ਇਹਨੂੰ ਕੁੜੀ ਦਾ ਕਹਿੰਦੀ ਕੁੜੀ 18 ਸਾਲ ਦੀ ਕਰੋਗੇ ਤਾਂ ਫਿਰ ਇਹਨੂੰ ਨਹੀਂ ਵਿਆਹੁਣਾ ਕਹਿੰਦੀ ਕੁੜੀ ਨੂੰ, ਕਹਿੰਦੀ ਇਹਨੂੰ ਵੀ ਰੱਖੋ ਕਹਿੰਦੀ।
ਅੱਛਾ, ਕੋਈ ਥਾਣੇ ਕੰਪਲੇਂਟ ਦਰਜ ਕਰਾਈ?
ਕਿਤੇ ਨਹੀਂ ਕਰਾਈ ਜੀ।
ਕਿਤੇ ਕਰਾਈ ਨਹੀਂ?
ਨਹੀਂ ਜੀ, ਕਿਤੇ ਨਹੀਂ ਕਰਾਈ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਆਪਾਂ ਤਾਂ ਨਿਬੇੜਾ ਚਾਹੁੰਦੇ ਹਾਂ ਜੀ। ਉਹ ਕੁੜੀ ਮੰਗਦੀ ਆ, ਓਨਾ ਚਿਰ ਨਿਬੇੜਦੀ ਨਹੀਂ, ਸਾਡੇ ਨਾਲ ਸਾਨੂੰ ਧਮਕੀਆਂ ਦਿੰਦੀ ਆ ਉਹ।
ਥੋੜਾ ਚਾਹੁੰਦੇ ਹੋ। ਠੀਕ ਹੈ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹਦਾ ਨਜਾਇਜ਼ ਸੰਬੰਧ ਨੇ ਕਿਸੇ ਹੋਰ ਨਾਲ?
ਉਹ ਮੈਂ ਫੋਨ ਤੇ ਚੈਟ ਦੇਖੀ ਸੀ ਜੀ।
ਫੋਨ ਤੇ ਤੁਸੀਂ ਚੈਟ ਦੇਖੀ, ਚੈਟ ਦੇਖ ਕੇ ਤੁਹਾਨੂੰ ਪਤਾ ਲੱਗਿਆ?
ਹੂੰ।
ਪਤਾ ਲੱਗਿਆ ਕੁੜੀ ਕਿੱਥੇ ਦੀ ਹੈ ਕੋਈ?
ਕੁੜੀ ਮਲੇਰਕੋਟਲੇ ਦੀ ਸੀ।
ਮਲੇਰਕੋਟਲੇ ਦੀ ਕੁੜੀ ਹੈ।
ਹੂੰ।
ਕੀ ਕਹਿੰਦਾ, ਮੈਂ ਵਿਆਹ ਉਹਦੇ ਨਾਲ ਕਰਾਊਂਗਾ ਜਾਂ ਉਹਦੇ ਨਾਲ ਰਹੂੰਗਾ, ਕੀ ਕਹਿੰਦਾ?
ਨਹੀਂ, ਵਿਆਹ ਵੂਹ ਬਾਰੇ ਤਾਂ ਨਹੀਂ, ਉਹ ਫੋਨ ਤੇ ਗੱਲ ਕਰ ਲੈਂਦਾ ਸੀ। ਘਰੋਂ ਕੰਮ ਦਾ ਕਹਿ ਕੇ ਵਗ ਗਿਆ ਸੀ, ਮੁੜ ਕੇ ਨਹੀਂ ਆਇਆ। ਪ੍ਰੂਫ ਵੀ ਨਾਲ ਹੀ ਲੈ ਗਏ ਸਾਰੇ ਆਪਦੇ।
ਸਾਰੇ ਪ੍ਰੂਫ ਆਪ ਚੱਕ ਕੇ ਨਾਲ ਹੀ ਲੈ ਗਿਆ?
ਹੂੰ।
ਮਤਲਬ ਫਿਰ ਤਾਂ ਭੱਜ ਗਿਆ ਇੱਕ ਤਰ੍ਹਾਂ ਪੰਜਾਬੀ 'ਚ ਕਹਿ ਸਕਦੇ ਹਾਂ।
ਹੂੰ।
ਹਾਂਜੀ, ਫਿਰ ਭੱਜੇ ਹੀ ਹੈ ਜੀ।
ਠੀਕ ਹੈ ਜੀ।
ਜਦੋਂ ਪ੍ਰੂਫ ਹੀ ਲੈ ਗਿਆ ਫਿਰ ਭੱਜ ਹੀ ਗਿਆ ਜੀ।
ਹਾਂ।
ਹਾਂ, ਜਦੋਂ ਬੰਦੇ ਨੇ ਪ੍ਰੂਫ ਚੱਕ ਲਏ ਫਿਰ ਇਹਨੂੰ ਪਤਾ ਲੱਗ ਗਿਆ, ਫਿਰ ਤਾਂ ਭੱਜਿਆ ਉਹ ਜੀ।
ਠੀਕ ਹੈ।
ਵੀ ਫਿਰ ਇਹਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਸੀਗੀ?
ਬਿਲਕੁਲ ਉਹੀ ਪੁੱਛਣਾ ਚਾਹੁੰਦੇ ਆ ਵੀ ਕਿਉਂ ਮਤਲਬ ਇਹ ਗੱਲ।
ਹਾਂਜੀ, ਵੀ ਇਹਨੂੰ ਕਿਉਂ ਫਿਰ ਬਰਬਾਦ ਕਰਨਾ ਸੀਗਾ? ਇਹ ਰੁਲਦੀ ਫਿਰਦੀ ਆ, 3 ਸਾਲ ਹੋ ਗਏ ਸਾਡੇ ਕੋਲ।
ਅੱਜ ਬਾਬਾ ਜੀ ਕੋਲ ਪਹੁੰਚੇ ਹੋ, ਕੀ ਇਨਸਾਫ ਚਾਹੁੰਦੇ ਹੋ?
ਆਪਾਂ ਨਿਬੇੜਾ ਚਾਹੁੰਦੇ ਹਾਂ ਜੀ।
ਨਿਬੇੜਾ ਚਾਹੁੰਦੇ ਹੋ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਇੱਕ ਅੱਜ ਹੋਰ ਤੁਹਾਡੇ ਕੋਲ ਬੱਚੀ ਪਹੁੰਚੀ ਹੈਗੀ ਜੋ ਦੱਸਿਆ ਵੀ ਉਹਦਾ ਪਤੀ ਉਹਨੂੰ ਛੱਡ ਕੇ ਚਲਾ ਗਿਆ ਕਿਉਂਕਿ ਉਹਦਾ ਨਜਾਇਜ਼ ਸੰਬੰਧ ਸੀ ਕਿਸੇ ਹੋਰ ਨਾਲ। ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।
ਦੇਖੋ ਜੀ, ਆਪਣੇ ਕੋਲ ਇਦਾਂ ਦੇ ਮਸਲੇ ਬਹੁਤ ਜ਼ਿਆਦਾ ਆ ਰਹੇ ਨੇ ਵੀ ਜਿਹਦੇ ਵੀ ਨਜਾਇਜ਼ ਸੰਬੰਧ ਨੇ, ਹਨਾ, ਆਪਦੇ ਪਰਿਵਾਰ ਨੂੰ ਛੱਡ ਕੇ ਹੋਰ ਥਾਵੇਂ ਧੱਕੇ ਖਾਂਦੇ ਫਿਰਦੇ ਨੇ। ਹੁਣ ਤੁਸੀਂ ਇਹ ਕੁੜੀ ਦੀ ਉਮਰ ਦੇਖ ਲਓ, ਕਿੰਨੀ ਕੁ ਉਮਰ ਲੱਗਦੀ ਆ, 20-22 ਸਾਲ ਦੀ ਉਮਰ ਆ ਕੁੜੀ ਦੀ ਸਾਰੀ।
ਹਾਂਜੀ।
ਤੇ ਤਕਰੀਬਨ 3 3.5 ਸਾਲ ਪਹਿਲਾਂ ਕੁੜੀ ਦਾ ਵਿਆਹ ਹੋਇਆ ਸੀਗਾ, ਬਰਨਾਲੇ ਵਿਆਹੀ ਹੈਗੀ ਕੁੜੀ।
ਹੂੰ।
ਤੇ ਕਹਿੰਦੀ ਵੀ 6 ਮਹੀਨਿਆਂ ਬਾਅਦ ਮੈਨੂੰ ਛੱਡ ਕੇ ਵਗ ਗਏ ਸੀ, ਘਰੋਂ ਲਾਰਾ ਲਾ ਕੇ ਵਗ ਗਿਆ ਵੀ ਮੈਂ ਕੰਮ ਤੇ ਜਾ ਰਿਹਾ। ਤੇ ਅੱਜ ਉਹਦੀ ਕੁੜੀ ਵੀ ਤੁਸੀਂ ਦੇਖੋਗੇ ਨਾ 2 ਸਾਲ ਦੀ ਹੋ ਗਈ।
ਠੀਕ ਹੈ ਜੀ।
ਤੇ ਉਹਨਾਂ ਨੇ ਇਹਦੀ ਜਾਤ ਨਹੀਂ ਪੁੱਛੀ ਹਜੇ ਤੱਕ ਵੀ, ਨਾ ਆਪਦੀ ਕੁੜੀ ਦਾ ਮੂੰਹ ਦੇਖਿਆ ਗਾ ਕੇ, ਤੇ ਨਾ ਹੁਣ ਇਹਨਾਂ ਨਾਲ ਨਿਬੇੜਦੇ ਨੇਗੇ।
ਠੀਕ ਹੈ।
ਤੇ ਜਿਹੜੀ ਇਹਦੀ ਸੱਸ ਆ ਗਈ, ਸੱਸ ਕਹਿੰਦੀ ਮੈਨੂੰ ਕੁੜੀ ਦੇ ਕੇ ਜਾ ਤੇ ਵੀ ਤੂੰ ਵੀ ਮੇਰੇ ਕੋਲੇ ਆ ਜਾ, ਵੀ ਤੇਰਾ ਵਿਆਹ ਮੈਂ ਕਿਤੇ ਹੋਰ ਕਰ ਦੂੰਗੀ।
ਸੱਸ ਕਹਿੰਦੀ? ਅੱਛਾ, ਇਹ ਗੱਲ।
ਹਾਂ, ਇਹਦੀ ਸੱਸ ਕਹਿੰਦੀ ਆ ਜੀ ਵੀ ਵਿਆਹ ਤਾਂ ਉਹ ਤਾਂ ਕਰ ਸਕਦੀ ਆ ਨਾ ਵੀ ਜੇ ਉਹਦੇ ਮੁੰਡੇ ਨੂੰ ਕੁਛ ਹੋਇਆ ਹੋਵੇ।
ਠੀਕ ਹੈ ਜੀ। ਹੂੰ।
ਜਦੋਂ ਉਹਦਾ ਮੁੰਡਾ ਜਿਉਂਦਾ ਜਾਗਦਾ ਗਾ, ਉਹਦਾ ਐਡਰੈਸ ਕਿਉਂ ਨਹੀਂ ਦਿੰਦੇ ਗੇ? ਪਤਾ ਉਹਨੂੰ ਸਾਰਾ ਕੁਛ ਹੀ ਆ ਜੀ ਵੀ ਮੇਰਾ ਮੁੰਡਾ ਕਿੱਥੇ ਆ ਕਿੱਥੇ ਨਾ। ਜਿਵੇਂ ਹੁਣ ਇਹ ਕੁੜੀ ਨੇ ਦੱਸਿਆ ਵੀ ਉਹਦੇ ਨਜਾਇਜ਼ ਸੰਬੰਧ ਨੇ, 3 ਮਹੀਨਿਆਂ ਤੋਂ ਬਾਅਦ ਹੀ ਪਤਾ ਲੱਗ ਗਿਆ ਵੀ ਕੋਈ ਮਲੇਰਕੋਟਲੇ ਦੀ ਕੁੜੀ ਆ, ਉਹਦੇ ਨਾਲ ਚੈਟ ਚੂਟ ਕਰਦਾ ਗਾ।
ਹੂੰ।
ਤੇ ਦੇਖੋ ਜੀ, ਅੱਜ ਆਏ ਨੇ ਇਹ ਆਪਣੇ ਕੋਲੇ, ਆਪਾਂ ਇਹਨਾਂ ਦੀ ਪੂਰੀ ਇਨਕੁਆਰੀ ਕਰਾਂਗੇ। ਇਨਕੁਆਰੀ ਕਰਕੇ ਜੋ ਵੀ ਮਸਲਾ ਹੋਊਗਾ, ਹੱਲ ਹੋਊਗਾ, ਉਹ ਆਪ ਜੀ ਨੂੰ ਦੱਸਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਪੂ ਜੀ, ਕੀ ਕਹੋਗੇ ਜਿਵੇਂ ਅੱਜ ਮਸਲਾ ਇੱਕ ਹੋਰ ਆਏਗਾ ਵਾ, ਜਿਵੇਂ ਕਿ ਨਿਹੰਗ ਸਿੰਘਾਂ ਕੋਲ ਜਿਹੜੀਆਂ ਫੌਜਾਂ ਕੋਲ ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ, ਹਰ ਰੋਜ਼ ਇਸ ਤਰ੍ਹਾਂ ਦੇ ਮਸਲੇ ਆ ਰਹੇ ਨੇ, ਕੀ ਕਹੋਗੇ?
ਹਾਂਜੀ। ਇਹ ਜੀ ਅਸੀਂ ਇਹੀ ਕਹਾਂਗੇ, ਅਸੀਂ ਤਾਂ ਕੋਈ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਵੀ ਮਤਲਬ ਇਹ ਕੁੜੀ ਨੂੰ ਇਨਸਾਫ ਮਿਲੇ, ਇਨਸਾਫ ਦਿਵਾਉਣਾ ਚਾਹੁੰਦੇ ਹਾਂ। ਉਹ ਧਮਕੀਆਂ ਦਿੰਦੇ ਨੇ, ਵਿਆਹ ਕਰਕੇ ਉਹ ਵਗ ਗਿਆ ਛੱਡ ਕੇ, ਇਹ ਵਿਚਾਰੀ ਇੱਥੇ ਬੈਠੀ ਹੈ ਕੁੜੀ ਕੋਲੇ। ਅਜੇ ਕੁੜੀ ਮੰਗਦੇ ਨੇ, ਗਾਹਾਂ ਕੁੜੀ ਨੂੰ ਵਿਆਹ ਕਰਦੇ ਨੇ, ਤਾਂ ਫਿਰ ਉਹਨਾਂ ਨੂੰ ਪਤਾ ਹੈ ਵੀ ਸਾਡਾ ਮੁੰਡਾ ਕਿੱਥੇ ਹੈ, ਵਿਆਹ ਕਾਹਤੋਂ ਗਾਹਾਂ ਕਰਦੇ ਨੇ।
ਹੂੰ। ਹੂੰ।
ਉਹਨੂੰ ਅਸੀਂ ਇਹ ਕਹਾਂਗੇ ਵੀ ਆਪਦੇ ਮੁੰਡੇ ਦੇ ਦੱਸੋ ਪਹਿਲਾਂ ਕਿੱਥੇ ਐਡਰੈਸ ਕਿੱਥੇ ਹੈ, ਕਿੱਥੇ ਲਿਓ।
ਠੀਕ ਹੈ।
ਹਾਂ, ਬਾਕੀ ਦਾ ਸਾਡੇ ਨਾਲ ਕੋਈ ਨਿਬੇੜਾ ਕਰੋ, ਨਹੀਂ ਮੁੰਡਾ ਲਿਓ। ਮੁੰਡਾ ਕੀ ਕਹਿੰਦਾ, ਕੋਈ ਮੁੰਡੇ ਤੋਂ ਕੋਈ ਤਲਾਕ ਦਾ ਅੰਗੂਠਾ ਲਵਾਓ, ਅਸੀਂ ਆਪਦੀ ਕੁੜੀ ਨੂੰ ਕਿਤੇ ਵਿਆਹੀਏ ਕਿਤੇ ਨਾ ਵਿਆਹੀਏ।
ਠੀਕ ਹੈ ਜੀ।
ਹਾਂਜੀ।